D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਜੌੜਾਮਾਜਰਾ, ਹਲਕਾ ਸ਼ੁਤਰਾਣਾ, ਜ਼ਿਲ੍ਹਾ ਪਟਿਆਲਾ, ਜਿੱਥੇ ਇੱਕ ਵੀਰ ਸ਼ਤਰੂ ਦਾਸ ਪੁੱਤਰ ਸਾਧੂ ਸਰਨਦਾਸ ਇਹ ਮਕਾਨ ਦੀ ਉਸਾਰੀ ਕਰ ਰਿਹਾ ਸੀ, ਜਿਸ ਦਾ ਇੱਕ ਇਸ਼ੂ ਹੋ ਗਿਆ। ਇਹਦੇ ਨੇੜੇ ਅਨਾਜ ਮੰਡੀ ਪੈਂਦੀ ਹੈ ਤੇ ਅਚਨਚੇਤ ਹੀ ਕੰਮ ਚੱਲਦੇ ਦੇ ਉੱਤੇ ਪ੍ਰਸ਼ਾਸਨ ਵੱਲੋਂ JCB ਲਿਆ ਕੇ ਇਹਦਾ ਮਕਾਨ ਹੈ ਜਿਹੜਾ 6-6, 7-7 ਫੁੱਟ ਕੰਧਾਂ ਹੋ ਗਈਆਂ ਸੀ, ਜਿਸ ਨੂੰ ਤੋੜ ਦਿੱਤਾ ਗਿਆ ਹੈ। ਇਹ ਦੇਖੋ ਤੁਸੀਂ, ਇੱਟਾਂ ਦੇ ਜਿਹੜੇ ਚੱਠੇ ਪਏ ਸੀ, ਉਹ ਇੱਟਾਂ ਦੇ ਚੱਠੇ ਵੀ ਇਹਨਾਂ ਦੇ ਖਿਲਾਰ ਦਿੱਤੇ ਗਏ ਨੇ। ਤੇ ਇਹਨਾਂ ਦਾ ਇਸ ਜਗ੍ਹਾ ਦੇ ਉੱਤੇ ਪਹਿਲਾਂ ਦਾ ਹੀ ਕਬਜ਼ਾ ਸੀ, ਇਹਨਾਂ ਦੇ ਦੱਸਣ ਮੁਤਾਬਕ। ਤੁਸੀਂ ਦੇਖ ਸਕਦੇ ਹੋ, ਸਭ ਮਲੀਆ ਮੇਟ ਕਰ ਦਿੱਤਾ। ਤੇ ਕਿੰਨੇ ਸਾਲ ਤੋਂ ਇੱਥੇ ਰਹਿ ਰਹੇ ਹੋ ਤੁਸੀਂ?
35-40 ਸਾਲ ਹੋ ਗਏ।
35-40 ਸਾਲ ਤੋਂ?
ਹਾਂਜੀ, ਹਾਂਜੀ।
ਤੇ ਕੀ ਕਾਰਨ ਹੋਇਆ ਇਹਦਾ?
ਬਸ ਇਹ ਮੰਡੀ ਪਤਾ ਹੀ ਨਹੀਂ ਲੱਗਿਆ ਜੀ। ਮਾਰਕੀਟ ਕਮੇਟੀ ਵਾਲੇ ਕਹਿੰਦੇ ਵੀ ਤੁਹਾਡੇ ਪਿੰਡ ਦੇ ਨੂੰ ਇਤਰਾਜ਼ ਹੈ ਜੀ, ਪਿੰਡ ਵਾਲੇ ਕਹਿੰਦੇ ਵੀ ਮਾਰਕੀਟ, ਬਸ ਵਿੱਚੇ ਰੌਲਾ ਪਾ ਕੇ ਸਾਨੂੰ ਤਾਂ ਬਸ ਵਿੱਚੇ ਗੱਲ।
ਮਤਲਬ ਪਿੰਡ ਦੇ ਲੋਕਾਂ ਨੇ ਹੀ ਇਹ ਮੰਡੀ ਵਾਲਿਆਂ ਨੂੰ ਕਹਿ ਕੇ ਤੁੜਵਾਇਆ, ਮੰਡੀ ਵਾਲਿਆਂ ਦੇ ਕਹਿਣ ਮੁਤਾਬਕ।
ਹਾਂਜੀ, ਹਾਂਜੀ, ਹਾਂਜੀ।
Market committee.
ਸਿਫਾਰਸ਼ ਪਾ ਕੇ ਜਿਵੇਂ ਨਾ ਜਿਵੇਂ ਕਰਕੇ ਮਤਲਬ ਕਿ ਇਹਨਾਂ ਨੇ ਜੋ ਵੀ ਕਰਵਾਇਆ, ਠੀਕ ਹੈ ਨਾ ਜੀ। ਅਸੀਂ ਮਜ਼ਦੂਰ ਲੋਕ ਹਾਂ, ਚਲੋ ਨਹੀਂ ਸਾਡੇ ਤੋਂ ਮਤਲਬ ਕਿ ਉਹ ਨਾ ਕਰ ਪਾਏ ਜੀ, ਅਸੀਂ ਕੋਈ ਕੋਰਟ 'ਚ ਨਹੀਂ ਕੁਛ ਕਰਿਆ ਜੀ, ਠੀਕ ਹੈ ਨਾ ਜੀ। ਬਸ ਇਹੀ ਕਹਿਣਾ ਸੀਗਾ ਜੀ ਵੀ ਕਿਸੇ ਵੀ ਨਾਲ ਇਹੋ ਜਿਹਾ ਕੰਮ ਨਾ ਹੋਵੇ, ਆਪਾਂ ਤਾਂ ਹੱਥ ਬੰਨ੍ਹ ਕੇ ਹੀ ਬੇਨਤੀ ਕਰਦੇ ਹਾਂ ਜੀ ਵੀ।
ਜਦੋਂ ਤੁਸੀਂ ਉਸਾਰੀ ਸ਼ੁਰੂ ਕੀਤੀ ਸੀ, ਉਦੋਂ ਨਹੀਂ ਤੁਹਾਨੂੰ ਕਿਸੇ ਨੇ ਦੱਸਿਆ?
ਸਾਨੂੰ ਕੋਈ 10 ਬੰਦੇ ਵੀ ਨਹੀਂ ਇਕੱਠੇ ਹੋ ਕੇ ਆਏ। ਅੱਜ ਜਦੋਂ ਮੇਰੇ ਲੈਂਟਰ ਤੇ ਕੰਧਾਂ ਪਹੁੰਚ ਗਈਆਂ ਸੀ ਸਰ, ਉਸ ਤੋਂ ਬਾਅਦ 'ਚ ਮਤਲਬ ਕਿ ਇਹ ਸਾਰੇ ਆਏ ਨੇ ਇਕੱਠੇ ਹੋ ਕੇ, ਠੀਕ ਹੈ ਨਾ ਜੀ।
ਪਿੰਡ ਦੇ ਲੋਕ ਇਕੱਠੇ ਹੋ ਕੇ ਆਏ ਸੀ?
ਪਿੰਡ ਦੇ ਲੋਕ, ਹਾਂਜੀ। ਤੇ ਅੱਛਾ। ਉੱਪਰੋਂ ਮਾਰਕੀਟ ਕਮੇਟੀ ਚੋਂ, ਮੰਡੀ ਬੋਰਡ ਚੋਂ ਆਏ ਨੇ ਸਰ ਉੱਪਰੋਂ, ਠੀਕ ਹੈ ਜੀ।
ਤੇ ਉਹਨਾਂ ਦੇ ਨਾਲ ਪਿੰਡ ਦੇ ਲੋਕ ਆਏ ਨੇ?
ਹਾਂਜੀ, ਤੇ ਆਹ ਤੁਹਾਡੇ ਸਾਹਮਣੇ ਹੀ ਜੋ ਨੁਕਸਾਨ ਹੋਇਆ ਦੇਖ ਸਕਦੇ ਹੋ ਤੁਸੀਂ।
ਹਾਂਜੀ, ਹਾਂਜੀ, ਨੁਕਸਾਨ ਤਾਂ ਦਿਖ ਹੀ ਰਿਹਾ ਹੈ।
ਹਾਂਜੀ, ਹਾਂਜੀ।
ਤੇ ਇਹਨਾਂ ਦੇ ਕਹਿਣ ਮੁਤਾਬਕ, ਸ਼ਤਰੂ ਦਾਸ ਦੇ ਕਹਿਣ ਮੁਤਾਬਕ, ਪਿੰਡ ਦੇ ਲੋਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਤੇ ਸ਼ਿਕਾਇਤ ਕਰਨ ਦੇ ਬਾਵਜੂਦ ਇਹਦਾ ਮਕਾਨ ਹੈ ਜਿਹੜਾ ਤੋੜਿਆ ਗਿਆ। ਤੇ ਇਹਦੇ ਕਹਿਣ ਅਨੁਸਾਰ ਪਹਿਲਾਂ ਵੀ ਕੋਈ ਇਨਫੋਰਮੇਸ਼ਨ ਨਹੀਂ ਮਿਲੀ, ਪਹਿਲਾਂ ਨਹੀਂ ਦੱਸਿਆ ਗਿਆ ਕਿ ਤੂੰ ਮਕਾਨ ਇੱਥੇ ਨਾ ਬਣਾ, ਤਾਂ ਜਾਣ ਬੁੱਝ ਕੇ ਹੀ ਜਦੋਂ ਕੰਧਾਂ ਉੱਚੀਆਂ ਹੋ ਗਈਆਂ ਤਾਂ ਇਹਦੀਆਂ ਕੰਧਾਂ ਤੋੜੀਆਂ ਗਈਆਂ। ਤੇ ਪਿੰਡ ਦੇ ਵੀ ਬਹੁਤ ਲੋਕ ਖੜ੍ਹੇ ਨੇ ਜਿਹੜੇ ਇਹਨਾਂ ਨਾਲ ਹਮਦਰਦੀ ਜਤਾ ਰਹੇ ਨੇ। ਇਹਨਾਂ ਨਾਲ ਗੱਲ ਕਰਾਂਗੇ। ਇਹ ਘਰ ਹੈ ਜਿਹੜਾ ਇਹ ਮਾਤਾ ਬੈਠੀ ਹੈ। ਹਾਂਜੀ, ਕੀ ਕਾਰਨ ਹੋਇਆ ਜੀ, ਇਹ ਘਰ ਤੁਹਾਡਾ ਕਿਉਂ ਤੋੜਿਆ ਗਿਆ?
घर वही बात है, तोरा कुछ नहीं, इतना कहता है मंडी के था होएगा, उरे मैं डंगर बन्है छियै, उरे मशीन छियै, सारे कुछ उरे डंगर छियै।
ਇਹ ਵੀ ਤੁਹਾਡੇ ਕਬਜ਼ੇ 'ਚ ਸੀ ਪਹਿਲਾਂ?
हाँ जी, वो भी तो यहाँ से मैं आया, मेरी जवाक उरे के जलम हैगा, तीनों जवाक मेरी।
ਹਾਂਜੀ।
वो सारे कुछ मैं बरतै छियै, डंगर वाला उरे छियै, मशीन भी उरे छियै, सारे होन तोड़ ताड़ के मैं कहा चल, और लेटरिन में के टोबा हैगा बनल, ਬਾਲਟੀ ਨਾਲ मैं पानी फेंकता है, लेटरिन के पानी। वो पानी दुआरे मैं कहा चल ऊंचाई ਥਾਂ हो जाओगा, कमरा हो जाओगा, तई का के मैं सारे कोठा तोड़ के फिर ऊंचाई करा, वही खातिर, और कुछ नहीं हैगा। बस वही वास्ते तोड़ ताड़ के सारे कुछ है बर्बाद। और कुछ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਦੇਖ ਲਓ, ਮੈਂ ਕੀ ਕਹੂੰਗਾ।
ਸਰਕਾਰ ਤੋਂ ਚਾਹੁੰਦੇ ਹੋ ਕਿ ਮਕਾਨ ਬਣਾ ਕੇ ਦਿੱਤਾ ਜਾਵੇ, ਜਿੱਥੇ ਮਰਜ਼ੀ ਬਣਾ ਕੇ ਦਿੱਤਾ ਜਾਵੇ?
ਹਾਂ ਜੀ।
ਸਾਡਾ ਤਾਂ ਮੁਆਵਜ਼ਾ ਦੇ ਦੇ ਜਿਹੜਾ ਇਹ ਤੋੜਿਆ ਇਹਨਾਂ ਨੇ।
मेरी से है कुछ कहोगा ਤੁਸੀਂ, वही मैं माफी मांगता है, ਕੀ ਕਰੀ।
ਸੋ ਬੇਨਤੀ ਹੈ ਭਗਵੰਤ ਮਾਨ ਸਰਕਾਰ ਨੂੰ ਕਿ ਇਹ ਗਰੀਬ ਨੇ, ਇਹਨਾਂ ਕੋਲ ਇਹੀ ਜਗ੍ਹਾ ਹੈ।
एक ही ਮੁੰਡਾ ਹੈਗਾ, 35 साल से ਉਰੇ ਰਹੇ छियै, कोनो आज से हैगा, 35 साल से रहता है।
35 ਸਾਲ ਤੋਂ ਰਹਿ ਰਹੇ ਹੋ? 35 ਸਾਲ ਤੋਂ ਇਹ ਇੱਥੇ ਰਹਿ ਰਹੇ ਨੇ।
सारे तीनों जवान।
ਇਹਨਾਂ ਦੀ ਬੇਨਤੀ ਹੈ ਕਿ ਇਹਨਾਂ ਨੂੰ ਮਕਾਨ ਬਣਾ ਕੇ ਦਿੱਤਾ ਜਾਵੇ, ਕਿਉਂਕਿ ਇਹ ਗਰੀਬੀ ਰੇਖਾ ਹੇਠ ਆਉਂਦੇ ਨੇ।
ਪਹਿਲਾਂ ਹਰੀਮਾਨ ਦੇਣੇ छियै, ਕੇਸ ਲੜਲ ਹੈਗਾ ਹਰੀਮਾਨ से।
ਹਾਂਜੀ।
सारे वो ਹੈਰੀਮਾਨ ਹੈਗਾ।
ਹੈਰੀਮਾਨ, ਹਾਂ।
हाँ, पहला ਥਾਂ दिया मेरी। हाँ। फिर कहा मैं वही लड़ाई पवा दी, ते मैं बना के देने हैगा, सारे कुछ कह के देने हैगा।
ਹਾਂ ਹਾਂ।
तई कह के फिर मैं सब केस कर दी हरिमान पर, तीनों घरवासी मैं जीत गई।
ਅੱਛਾ।
ਹੁਣ वो कागज भी मेरी ਕੋਲੇ ਹੈਗਾ।
ਤੁਸੀਂ ਜਿੱਤੇ ਹੋਏ ਹੋ ਕੇਸ?
हाँ जी।
ਅੱਛਾ।
वो कागज ਲਾ ਕੇ ਆਣਾ ਮੰਜੂ, वो कागज भी दिखाऊगा। वो ਸਾਰੇ ਕੁਝ ਭੈਲ ਹੈਗਾ। ਉੱਥੇ ਤੱਕ ਮੈਂ ਡੰਗਰ ਬੰਨ੍ਹੇ छियै, ਸਾਰੇ ਕੁਝ ਕਰੇ छियै, ਮੈਂ ਵਰਤੇ छियै, ਹੋਰ ਕੋਈ ਨਹੀਂ ਵਰਤੇ छियै। बस वही कोठा मैं तोड़ के, दोबारा तोड़ के, है देखता है, सारे तोड़ के मैं कहा करूँगा।
ਦੁਬਾਰਾ ਬਣਾ ਰਹੇ ਸੀ।
बाहर भी देख लेना कितना पानी हैगा ਟੋਬਾ में खड़ी।
ਇਹ ਦੇਖ ਸਕਦੇ ਹੋ ਤੁਸੀਂ, ਇਹਨਾਂ ਦਾ ਕੋਠਾ ਤੋੜਿਆ ਸੀ ਇਹਨਾਂ ਨੇ, ਇੱਥੋਂ ਬਣਾ ਕੇ ਨਵਾਂ ਬਣਾ ਰਹੇ ਸੀ। ਇਹ ਟਾਇਲ ਇੱਟਾਂ ਪਈਆਂ ਨੇ, ਕੋਠੇ ਤੋਂ ਉਤਾਰੀਆਂ ਹੋਈਆਂ। ਸਬੂਤ ਹੈ ਕਿ ਉਸ ਕੋਠੇ ਤੋਂ ਉਤਾਰੀਆਂ ਟਾਈਲਾਂ।
ਹੈਗਾ ਕੇਸ ਵਾਲਾ ਵੀ।
ਗਾਡਰ ਵਾਲਿਆਂ ਦੀ ਛੱਤ ਸੀ ਜਿਹੜੀ।
नहीं, नहीं, कागज वाला दिखा।
ਹਾਂਜੀ, ਤੇ ਕੇਸ ਜਿੱਤੇ ਹੋਏ ਨੇ ਹੈਰੀ ਮਾਨ।
फोटो पर देख ले।
94 ਚ ਕੇਸ।
ਹਾਂਜੀ, ਹੈਰੀ ਮਾਨ, ਜੋ ਹੁਣ ਕਾਂਗਰਸੀ ਲੀਡਰ ਹੈ, ਉਹ ਸਰਪੰਚ ਸੀ, ਜਿਸ ਨੇ ਇਹਨਾਂ ਤੇ ਕੇਸ ਕੀਤਾ ਸੀ, ਜਿਹੜਾ ਕੇਸ ਇਹ ਜਿੱਤ ਗਏ ਸੀ। ਤੇ ਉਹ ਜਿੱਤਣ ਤੋਂ ਬਾਅਦ ਹੀ ਇਹਨਾਂ ਦਾ ਇੱਥੇ ਮਕਾਨ ਸੀ ਜਿਹੜਾ ਇਹਨਾਂ ਦੇ ਨਾਂ ਹੋ ਗਿਆ ਸੀ। ਤੇ ਜਿਹੜਾ ਇਸ਼ੂ ਸੀ, ਜਿਹੜੀ ਜਗ੍ਹਾ ਦੇ ਵਿੱਚ ਇਹ ਪਸ਼ੂ ਬੰਨ੍ਹਦੇ ਸੀ, ਉਹ ਜਗ੍ਹਾ ਵੀ ਇਹਨਾਂ ਦੇ ਕਬਜ਼ੇ 'ਚ ਸੀ, ਜਿਸ ਦੇ ਉੱਤੇ ਇਹ ਉਸਾਰੀ ਕਰ ਰਹੇ ਸੀ। ਤੇ ਉਹਦੇ ਕਰਕੇ ਇਸ਼ੂ ਬਣ ਕੇ ਇਹਨਾਂ ਦਾ ਇਹ ਮਕਾਨ ਹੈ ਜਿਹੜਾ ਤੋੜ ਦਿੱਤਾ ਹੈ। ਬੇਨਤੀ ਹੈ ਭਗਵੰਤ ਮਾਨ ਸਰਕਾਰ ਨੂੰ ਕਿ ਗਰੀਬੀ ਰੇਖਾ ਤੋਂ ਹੇਠ ਆਉਂਦੇ ਨੇ, ਇਹਨਾਂ ਦਾ ਮਕਾਨ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਲੈ ਕੇ ਬਣਾਇਆ ਜਾਵੇ। ਤੇ ਪਿੰਡ ਦੇ ਵੀ ਲੋਕ ਖੜ੍ਹੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਤੁਹਾਨੂੰ ਨੌਲੇਜ ਹੈ ਇਹਦੇ ਬਾਰੇ, ਕੀ ਕਾਰਨ ਹੋਇਆ ਇਹ?
ਕਾਰਨ ਐਵੇਂ ਆ ਜੀ, ਦੇਖੋ, ਇਹ ਇਹਨਾਂ ਨੇ ਘਰ ਜਦੋਂ ਸਟਾਰਟ ਕਰਿਆ ਹੈਗਾ, ਤੇ ਉਦੋਂ ਕਿਸੇ ਨੇ ਨਹੀਂ ਮਤਲਬ ਕਿਹਾ ਵੀ ਇਹਨੂੰ ਨਾ ਬਣਾਇਆ ਜਾਵੇ।
ਹਾਂਜੀ, ਹਾਂਜੀ। ਹਾਂਜੀ।
ਜਦੋਂ ਇਹਨਾਂ ਦੇ ਲੈਂਟਰ ਤੇ ਕੰਧਾਂ ਚਲੀ ਗਈਆਂ, ਤੇ ਉਦੋਂ ਪਿੰਡ ਦੇ ਕਿਸੇ ਬੰਦੇ ਨੇ, ਐਵੇਂ ਤਾਂ ਕਿਸੇ ਨੇ ਗਿਆ ਨਹੀਂ ਮਾਰਕੀਟ ਕਮੇਟੀ ਬੰਦਾ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਐਵੇਂ।
ਹਾਂਜੀ।
ਕਿਸੇ ਪਿੰਡ ਦੇ ਬੰਦਿਆਂ ਨੇ ਉੱਥੇ ਜਾ ਕੇ ਕਿਹਾ ਵੀ ਐਂ ਕਰਕੇ ਵੀ ਪਿੰਡ ਦੇ ਆਪਣਾ ਜਿਹੜੀ ਜਗ੍ਹਾ ਉਹ ਤੇ ਕਬਜ਼ਾ ਕਰ ਰਹੇ ਨੇ ਉਹ, ਜਦ ਕਿ ਇਹ ਜੱਦੀ 30 ਸਾਲ ਤੋਂ ਵਰਤ ਰਹੇ ਤੇ ਉਹ ਜਗ੍ਹਾ।
ਤੇ ਸਾਡੇ ਪਿੰਡ ਵਿੱਚ ਪੰਚਾਇਤੀ ਜ਼ਮੀਨ ਜਿਹੜੀ ਹੈਗੀ ਆ ਤੇ ਕਿੱਲਿਆਂ ਦੇ ਕਿੱਲੇ ਦੱਬੇ ਹੋਏ ਨੇ, ਉਹਨਾਂ ਤੇ ਕੋਈ ਗੌਰ ਹੈ ਨਹੀਂ।
ਅੱਛਾ ਅੱਛਾ।
ਆ ਗਰੀਬ ਨੇ ਦੋ ਖਾਣ ਦੱਬੇ, ਮਤਲਬ ਦੱਬਣੇ ਕੀ, ਮਤਲਬ ਪਾ ਰਹੇ ਸੀਗੇ।
ਹੂੰ ਹੂੰ
ਜਦ ਕਿ ਪੁੱਛਿਆ ਸੀ ਇੱਕ ਵਾਰੀ, ਕਹਿੰਦੇ ਵੀ ਮਤਲਬ
वही 7 फुट में थे डंगर। हाँ।
ਜਦ ਕਿ ਪੁੱਛਿਆ ਸੀਗਾ ਵੀ ਅਸੀਂ ਇਹ ਕੰਮ ਸਟਾਰਟ ਕਰ ਲਈਏ ਤੇ ਕਰ ਲਈਏ, ਪਹਿਲਾਂ ਤਾਂ ਯੈਸ ਕਰਤਾ, ਉਸ ਤੋਂ ਬਾਅਦ ਕੰਮ ਨੂੰ ਉਲਝਾ ਕੇ ਤੇ ਲਾਸਟ ਤੇ ਇਹਨਾਂ ਨਾਲ ਆਹ ਕੁਝ ਹੋਇਆ। ਇਹ ਦੇਖੋ, ਇੰਨਾ ਨੁਕਸਾਨ ਹੋ ਗਿਆ, ਘੱਟੋ ਘੱਟ 2-3 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਸਾਡੀ ਤਾਂ ਪਿੰਡ ਵਾਲਿਆਂ ਦੀ ਸਾਰਿਆਂ ਦੀ ਇਹੀ ਬੇਨਤੀ ਹੈਗੀ ਆ ਵੀ ਇਹਨਾਂ ਨੂੰ ਦੇਖੋ ਮੁਆਵਜ਼ਾ ਦਿੱਤਾ ਜਾਵੇ। ਗਰੀਬ ਪਰਿਵਾਰ ਹੈ, ਤਿੰਨ ਚਾਰ ਇਹਨਾਂ ਦੇ ਘਰ ਦੀਆਂ ਕੁੜੀਆਂ ਨੇ ਤੇ ਲਾਲਾ ਬਹੁਤ ਗਰੀਬੀ ਰੇਖਾ 'ਚੋਂ ਉੱਠ ਕੇ ਇਹ ਪਤਾ ਨਹੀਂ ਕਿਵੇਂ ਸੈਂਤ ਆਈ ਦੀ ਹੁਣ ਤੇ ਵੀ ਘਰ ਪਾ ਰਹੇ ਸੀਗੇ ਤੇ ਉਹਨੂੰ ਵੀ ਬਣੇ ਹੋਏ ਘਰ ਨੂੰ ਤੁੜਵਾ ਦਿੱਤਾ। ਸਾਡੀ ਤਾਂ ਬੇਨਤੀ ਹੈ ਸਰਕਾਰ ਭਗਵੰਤ ਮਾਨ ਸਰਕਾਰ ਨੂੰ ਵੀ ਇਹਨੂੰ ਮਤਲਬ ਗਰੀਬ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਜੋ ਇਹਨਾਂ ਨੂੰ ਘਰ ਪਾ ਕੇ ਦਿੱਤਾ ਜਾਵੇ।
ਹਾਂਜੀ, ਤੇ ਹੋਰ ਵੀ ਪਿੰਡ ਦੀਆਂ ਮਾਤਾਵਾਂ ਭੈਣਾਂ ਖੜੀਆਂ ਨੇ। ਹਾਂਜੀ, ਤੁਸੀਂ ਵੀ ਜਾਣਦੇ ਹੋ ਇਹਦੇ ਬਾਰੇ ਜੀ, ਕੀ ਹੋਇਆ, ਧੱਕਾ ਹੋਇਆ ਇਹਨਾਂ ਨਾਲ?
ਧੱਕਾ ਹੋਇਆ ਵੀਰ ਜੀ, ਇਸ ਟਾਈਮ 'ਚ ਅਸੀਂ ਮੌਕੇ ਤੇ ਖੜੇ ਤੇ ਜੀ।
ਅੱਛਾ ਜੀ।
ਅੱਜ ਧੱਕਾ ਹੋਇਆ ਜੀ ਇਹਨਾਂ ਨਾਲ।
ਅੱਛਾ ਜੀ।
ਹਾਂਜੀ,
ਤੇ ਕੀ ਚਾਹੁੰਦੇ ਹੋ ਤੁਸੀਂ ਵੀ ਇਹਨਾਂ ਨਾਲ ਇਨਸਾਫ ਹੋਣਾ ਚਾਹੀਦਾ?
ਵੀ ਅਸੀਂ ਹਾਂ ਵੀ ਇਹਨੂੰ ਬਸਣਾ ਉਰੀ ਰਹਿਣਾ ਜੀ ਇਹਨਾਂ ਨੇ।
ਅੱਛਾ ਜੀ।
35 ਸਾਲ ਦੇ ਵੋਟਾਂ ਪਾਉਂਦੇ ਬਾਈ।
ਹਾਂਜੀ।
ਮੈਂ 35 ਸਾਲ ਦੇ ਵਿਚਾਰੇ ਵੋਟਾਂ ਪਾਉਂਦੇ, ਗਰੀਬ ਬੰਦੇ ਆ ਵੀ ਚੱਲ ਇਹਨਾਂ ਨੂੰ ਇਹਨਾਂ ਦੀ ਇੰਨੀ ਕੁ ਜਗ੍ਹਾ ਕੋਈ ਚੱਕਰ ਨਹੀਂ ਤਾਂ ਜੇ ਰੱਖ ਲੈਂਦੇ। ਹੁਣ ਹੋਰਾਂ ਨੇ ਵੀ ਤਾਂ ਕਿੱਲਿਆਂ ਦੇ ਕਿੱਲੇ ਦੱਬੇ ਹੋਏ ਆ।
ਹਾਂਜੀ।
ਤੁਸੀਂ ਸਗੋਂ ਪਿੰਡ ਦੇ ਐਂ ਕਹਿੰਦੇ ਵੀ ਪਤਾ ਨਹੀਂ ਵਿਚਾਰੇ ਗਰੀਬ ਕਿਵੇਂ ਉੱਠ ਕੇ
ਨਹੀਂ, ਜੇਕਰ ਸਰਕਾਰ ਸਾਰਿਆਂ ਕੋਲੋਂ ਛਡਾਵੇ।
ਫਿਰ ਛਡਾਵੇ।
ਅਸੀਂ ਠੀਕ।
ਅੱਛਾ, ਹਾਂਜੀ। ਤੇ ਜਾਂ ਤਾਂ ਸਾਰਿਆਂ ਕੋਲੋਂ ਛਡਾਈ ਜਾਵੇ ਜ਼ਮੀਨ, ਜਾਂ ਇਹਨਾਂ ਨੂੰ ਵੀ ਵਰਤਣ ਜੋਗੀ ਜਗ੍ਹਾ ਇਹਨਾਂ ਨੂੰ ਦਿੱਤੀ ਜਾਵੇ, ਕਿਉਂਕਿ ਇਹਨਾਂ ਦੀ 20-22 ਫੁੱਟ ਜਗ੍ਹਾ ਦੇ ਵਿੱਚ ਵਸੇਬਾ ਤਾਂ ਕੋਈ ਹੈ ਨਹੀਂ, ਕੋਈ ਵਧੀਆ ਵਸੇਬਾ ਹੋਵੇ ਇਹਨਾਂ ਦਾ। ਹਾਂਜੀ ਮਾਤਾ, ਤੁਸੀਂ ਇਹਨਾਂ ਦੀ ਹਮਦਰਦੀ ਲਈ ਆਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਆ ਵੀ ਜਾਂ ਤਾਂ ਸਭ ਤੋਂ ਛੁੱਟੇ ਜਾਂ ਸਭ ਨੂੰ ਮਿਲਣੀ ਚਾਹੀਦੀ ਆ। ਗਰੀਬ ਕਿੱਥੇ ਜਾਣ ਜੀ?
ਹਾਂਜੀ ਹਾਂਜੀ।
ਇਹ ਤਾਂ ਬੈਠੇ ਨੇ ਹੁਣ ਆਪਦੀਆਂ ਫਿਰਨੀਆਂ ਨੂੰ ਬਾਗਣ ਲਾਈ।
ਤੁਹਾਡੇ ਪਿੰਡ ਦੇ ਵਿੱਚ ਪੰਚਾਇਤ ਨੇ ਕਦੇ ਪਲਾਟ ਨਹੀਂ ਕੱਟ ਕੇ ਦਿੱਤੇ ਜਿਨ੍ਹਾਂ ਕੋਲ ਨਹੀਂ ਜਗ੍ਹਾ?
ਇੱਕ ਵਾਰੀ ਦਿੱਤੇ ਨੇ ਜੀ।
ਹਾਂਜੀ।
ਹੈਰੀ ਮਾਨ ਨੇ।
ਅੱਛਾ ਜੀ।
ਉਹ ਵੀ ਬਾਹਰਲੇ ਪਿੰਡਾਂ ਨੂੰ ਸਾਡੇ ਪਿੰਡ ਦਿਆਂ ਨੇ ਜਿਨ੍ਹਾਂ ਨੂੰ ਕੱਟੇ ਤੇ ਉਹਨਾਂ ਨੇ ਵੇਚ ਲਏ।
ਅੱਛਾ ਜੀ।
ਅੱਛਾ, ਜਿਹੜੇ ਪਿੰਡ ਦੇ ਤੇ ਉਹਨਾਂ ਨੇ ਅੱਧਿਆਂ ਕੁ ਨੇ ਪਾ ਲਏ, ਜਿਨ੍ਹਾਂ ਦੇ ਗਾਹਾਂ ਹੁਣ ਬੱਚੇ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਬਾਕੀ ਦੇ ਜੀ ਉਰੇ ਦੁਨੀਆ ਹੀ ਵੱਸਦੀ ਆ।
ਤੇ ਹੁਣ ਕੋਈ ਇਹੋ ਜਿਹਾ ਘਰ ਹੈਗਾ ਜਿਹਦੇ ਕੋਲ ਨਾ ਜਗ੍ਹਾ ਹੋਵੇ?
ਹਾਂ ਜੀ, ਹੈਗੇ ਨੇ।
ਹੈਗੇ ਨੇ?
ਹਾਂ ਜੀ।
ਪੰਚਾਇਤ ਉਹਨਾਂ ਨੂੰ ਕੱਟ ਕੇ ਨਹੀਂ ਦਿੰਦੀ ਪਲਾਟ?
ਨਾ, ਦਿੱਤਾ ਨਹੀਂ ਜੀ ਕਿਸੇ ਨੂੰ, ਕੁਛ ਨਹੀਂ ਦਿੱਤਾ।
ਇਹ ਕਹਿ ਰਹੇ ਸੀਗੇ ਵੀ ਇੱਧਰ ਦਿੱਤੇ ਸੀ ਪਹਿਲਾਂ ਪਲਾਟ ਜੀ।
ਇਹ ਜੀ ਖੋਲੇ।
ਹਾਂਜੀ।
ਖੋਲੇ ਜੀ।
ਉਹ ਕਿੱਥੇ ਦਿੱਤੇ ਸੀ?
ਆ ਉਰੇ ਦਿੱਤੇ ਤੇ ਜੀ ਸਾਡੀ ਮੰਡੀ 'ਚ।
ਅੱਛਾ ਜੀ।
ਉਹ ਟੋਹਾ ਲੈ ਸਾਡੀ ਜਰਬ ਮੰਡੀ ਤੀ ਜੀ ਇਹ।
ਤੁਹਾਨੂੰ ਕੱਟ ਕੇ ਦਿੱਤੇ ਸੀ, ਫਿਰ ਵੀ ਛਡਾ ਲਏ?
ਛਡਾ ਲਏ ਜੀ, ਘਰ ਪਏ ਪਹਾਏ ਟੋਹਾਏ ਨੇ ਮੇਰੇ ਪੋਤੇ ਦਾ।
ਅੱਛਾ ਜੀ।
ਹਾਂ, ਬੈਂਦੀ ਤੀ ਬਹੂਰੇ ਰਹਿੰਦੀ ਤੀ, ਮੇਰੇ ਪੋਤੇ ਦਾ ਘਰ ਟੋਹਾ ਕੇ।
ਉਹਨਾਂ ਨੂੰ ਹੋਰ ਕਿਤੇ ਜਗ੍ਹਾ ਦਿੱਤੀ ਜੀ?
ਉਹਨਾਂ ਨੇ ਦਿੱਤੀ ਹੈ ਜ਼ਰੂਰ ਆ ਜੀ ਜਗ੍ਹਾ, ਹਜੇ ਗਰੀਬ ਬੰਦੇ ਆ, ਪਾ ਨਹੀਂ ਸਕਦੇ।
ਹੈ ਜੀ।
ਹੱਡਾ ਰੋੜੀ ਕੋਲ ਆਏ, ਉਧਰ ਬੱਚੇ ਆ ਨਿੱਕੇ ਨਿੱਕੇ ਉਹਨਾਂ ਦੇ।
ਉਹਦੇ ਕੋਲ ਹੱਡਾ ਰੋੜੀ ਹੈ?
ਹੱਡਾ।
ਉਹਨਾਂ ਨੇ ਮਕਾਨ ਬਣਾਇਆ ਉੱਥੇ?
ਬਣਾਇਆ ਜੀ, ਨਿਉਆਂ ਭਰਤੀਆਂ ਨੇ ਮੇਰੇ ਪੋਤੇ ਨੇ। ਜਿਹੜੇ ਨੇ ਉਰੋਂ ਪਟਾ ਕੇ ਉੱਥੇ ਲੱਗੇ ਆ।
ਅੱਛਾ ਜੀ। ਹੁਣ ਉੱਥੇ ਬਣਾਣੀ ਹੈ ਜਗ੍ਹਾ?
ਬਣਾਉਣੀ ਆ ਜੀ।
ਨਹੀਂ, ਜੇਕਰ ਹੱਡਾ ਕਰੋੜੀ ਕੋਲ ਜਗ੍ਹਾ ਬਣਾ ਲਈ, ਕੋਈ ਬੱਚਾ ਬਾਹਰ ਨਿਕਲਦਾ ਹੈ ਵੇਲੇ ਕੁ ਵੇਲੇ, ਫਿਰ ਉਹਨੂੰ ਕੁੱਤਿਆਂ ਦਾ ਖਤਰਾ ਨਹੀਂ ਹੈਗਾ?
ਐਸੇ ਗੱਲ ਦੇ ਮਾਰੇ ਬਣਾ ਨਹੀਂ ਰਹੇ ਜੀ।
ਤੁਸੀਂ ਸਰਪੰਚ ਨੂੰ ਕਿਹਾ ਨਹੀਂ ਵੀ ਸਾਨੂੰ ਹੋਰ ਕਿਤੇ ਜਗ੍ਹਾ ਦਿਓ?
ਸਰਪੰਚ ਨੂੰ ਤਾਂ ਜੀ ਆਪੇ ਥਾਣੇ 'ਚ ਉੱਥੇ ਦੇ ਰਹੇ ਤੇ ਜੇਲ੍ਹ 'ਚ।
ਸਰਪੰਚ ਨੂੰ?
ਹਾਂ, ਜੇਲ੍ਹ 'ਚ ਦਿੰਦੇ ਤੇ।
ਕਾਹਤੋਂ ਜੀ?
ਬਸ ਵੀ ਹਾਂ ਹਾਂ ਤਾਂ ਪਲਾਟ
ਵੀ ਪਲਾਟ ਕਿਉਂ ਕੱਟੇ?
ਕਿਉਂ ਕੱਟੇ?
ਵੀ ਇਹ ਪਲਾਟ ਕੱਟਣ ਤੇ ਵੀ ਰਾਜੀ ਨਹੀਂ?
ਨਾ ਨਾ ਜੀ, ਰਾਜੀ ਨਹੀਂ।
ਕੌਣ ਲੋਕ ਨੇ ਜੀ ਉਹ?
ਇਹ ਜ਼ਿਮੀਂਦਾਰ ਨੇ ਜੀ।
ਅੱਛਾ, ਪਿੰਡ ਦੇ ਜ਼ਿਮੀਂਦਾਰ?
ਹਾਂ, ਸਾਰੇ ਜ਼ਿਮੀਂਦਾਰ ਜਿਨ੍ਹਾਂ ਨੇ
ਢਾਹ ਕੇ ਗਏ ਨੇ ਹੁਣ।
ਜ਼ਿਮੀਂਦਾਰ ਢਾਹ ਕੇ ਗਏ ਨੇ?
ਜ਼ਿਮੀਂਦਾਰ ਢਾਹ ਕੇ ਨੇ ਜੀ।
ਨਹੀਂ, ਉਹਨਾਂ ਨੂੰ ਕੀ ਇਤਰਾਜ਼ ਹੋਇਆ ਇਹਦੇ ਤੇ ਜੀ?
ਉਹ ਕਹਿੰਦੇ ਵੀ ਮੰਡੀ ਦੀ ਜਗ੍ਹਾ ਹੈ ਤਾਂ ਕਹਿੰਦੇ।
ਅੱਛਾ ਜੀ।
ਤਾਂ ਢਾਹ ਗਏ ਨੇ।
ਚਲੋ ਠੀਕ ਹੈ ਜੀ।
ਦੇਖੋ ਜੀ, ਸਾਡੀ ਤਾਂ ਇਹੀ ਬੇਨਤੀ ਆ ਵੀ ਸਭ ਨੂੰ ਇੱਕਸਾਰ ਬਣਾਉਣਾ ਚਾਹੀਦਾ, ਜਿਹੜਾ ਲਵੇ ਨਹੀਂ ਜਗ੍ਹਾ ਉਹਨਾਂ ਨੂੰ ਗਿੱਠ ਗਿੱਠ ਥਾਂ ਮਿਲਣੀ ਚਾਹੀਦੀ ਆ।
ਤੇ ਤੁਸੀਂ ਫਿਰ ਸਰਪੰਚ ਨੂੰ ਕਿਹਾ ਨਹੀਂ ਵੀ ਕੋਈ ਇੱਥੇ ਸੇਫ ਜਗ੍ਹਾ ਤੇ ਸਾਨੂੰ ਜਗ੍ਹਾ ਦੇ ਦਿਓ, ਇੱਥੇ ਕੁੱਤਿਆਂ ਤੋਂ ਖਤਰਾ ਸਾਨੂੰ?
ਉਹ ਕੀ ਕਰੇ ਜੀ, ਹੋਰ ਜੇ ਕਿਤੇ ਸਾਡੇ ਨਾ ਜੀ, ਜਗ੍ਹਾ ਨਹੀਂ ਹੈਗੀ।
ਕਿਤੇ ਹੈ ਨਹੀਂ ਜਗ੍ਹਾ ਹੋਰ? ਅੱਛਾ ਜੀ। ਚਲੋ ਸਰਪੰਚ ਦਾ ਤਾਂ ਧੰਨਵਾਦ ਹੈ ਜਿਹੜੇ ਪਲਾਟ ਕੱਟਦੇ।
ਹਾਂ ਜੀ, ਉਹਦਾ ਧੰਨਵਾਦ ਜੀ।
ਤਾਂ ਵਿਚਾਰੇ ਨੇ ਆਹ ਲਵੇ ਕੱਟੇ ਤੇ ਵੀ ਪਿੰਡ ਦੇ ਕੋਲ ਆ।
ਅੱਛਾ ਜੀ।
ਉਹ ਫਿਰ ਅੱਗੇ ਕਰਤੇ ਇਹਨਾਂ ਨੇ।
ਇੱਥੋਂ ਛਡਾ ਕੇ ਹੱਡਾ ਰੋੜੀ ਕੋਲ।
ਉਧਰ ਸਾਈਡ ਤੇ ਕਰਤੇ।
ਅੱਛਾ ਅੱਛਾ।
ਇਹ ਕਹਿੰਦੇ ਹੱਡਾ ਰੋੜੀ ਚੁਕਾ ਦਾਂਗੇ ਜੀ ਅਸੀਂ, ਵੀ ਹੱਡਾ ਰੋੜੀ ਉਰੇ ਰਹਿਣ ਨਹੀਂ ਦਿੰਦੇ।
ਅੱਛਾ ਜੀ।
ਹਾਂ, ਹੁਣ ਹੱਡਾ ਰੋੜੀ ਤਾਂ ਉੱਥੇ ਹੀ ਪਈ ਆ।
ਹਾਂਜੀ ਹਾਂਜੀ।
ਮਕਾਨ ਉਰੋਂ ਚੱਕ ਕੇ ਉੱਥੇ ਮਾਰੇ ਜੀ ਸਾਡੇ।
ਉੱਥੇ ਬਣਿਆ ਵੀ ਆ ਕੋਈ ਮਕਾਨ?
ਇੱਕ ਦੋ ਬਣੇ ਹੋਏ ਨੇ ਜੀ, ਇੱਕ ਦੀਆਂ ਨਿਉਆਂ ਭਰੀਆਂ ਹੋਈਆਂ ਨੇ ਉਹ ਰਹਿ ਗਿਆ, ਉਹਨਾਂ ਦੇ ਟੀਨਾਂ ਪਾਈਆਂ ਹੋਈਆਂ।
ਠੀਕ ਹੈ ਜੀ। ਚਲੋ ਜੀ, ਇੱਥੇ ਪਿੰਡ ਦੇ ਹੋਰ ਵੀ ਨੌਜਵਾਨ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਤੇ ਹਾਂਜੀ ਵੀਰ ਜੀ, ਤੁਸੀਂ ਵੀ ਇਸ ਪਿੰਡ ਦੇ ਵਸਨੀਕ ਹੋ?
ਹਾਂਜੀ ਵੀਰ ਜੀ, ਅਸੀਂ ਇੱਥੇ ਦੀ।
ਤੁਸੀਂ ਵੀ ਜਾਣਦੇ ਹੋ ਇਸ ਮਕਾਨ ਬਾਰੇ?
ਇਹ ਨਜਾਇਜ਼ ਧੱਕਾ ਹੋਇਆ ਜੀ ਗਰੀਬਾਂ ਨਾਲ ਜੀ ਇਹਨਾਂ ਨਾਲ।
ਹਾਂਜੀ।
ਤੇ ਜਿਹੜੇ ਜ਼ਿਮੀਂਦਾਰ ਲੋਕ ਨੇ ਜੀ, ਉਹ ਇਹਨਾਂ ਨਾਲ ਧੱਕਾ ਕਰ ਰਹੇ ਨੇ ਨਜਾਇਜ਼।
ਹਾਂਜੀ, ਅੱਛਾ।
ਜਿਹੜੀ ਜ਼ਿਮੀਂਦਾਰਾਂ ਨੇ ਜਗ੍ਹਾ ਦੱਬੀ ਹੋਈ ਆ, ਅਸੀਂ ਕਈ ਵਾਰੀ ਉਹ ਤੇ ਐਪਲੀਕੇਸ਼ਨਾਂ ਲਾਈਆਂ ਵੀ ਕਢਾਈ ਜਾਵੇ ਜਗ੍ਹਾ।
ਅੱਛਾ, ਕਿੰਨੇ ਕੁ ਕਿੱਲੇ ਦੱਬੇ ਹੋਏ ਨੇ?
ਉਹਨਾਂ ਨੇ ਜੀ 8-9 ਕਿੱਲੇ ਦੱਬੇ ਹੋਏ ਨੇ ਜੀ।
ਅੱਛਾ ਜੀ।
ਹੱਡਾ ਰੋੜੀ ਦੱਬ ਰੱਖੀ ਆ।
ਅੱਛਾ।
ਸਰਕਾਰੀ ਟੋਬਾ ਦੱਬ ਰੱਖਿਆ, ਮਿੱਟੀ ਪਾ ਕੇ ਪਲੇਨ ਕਰ।
ਹੁਣ ਹੱਡਾ ਰੋੜੀ ਕਿੱਥੇ ਹੋਰ ਹੈ ਕਿਤੇ?
ਹੱਡਾ ਰੋੜੀ ਕਿਤੇ ਹੋਰ ਆ ਜੀ, ਮਤਲਬ ਪਹੇ 'ਚ ਡੰਗਰ ਗੇਰਦੇ ਨੇ ਜੀ ਆਪਣੇ ਗਰੀਬ ਲੋਕ ਉੱਥੇ।
ਜਗ੍ਹਾ ਕਿਤੇ ਹੋਰ ਹੈ ਕੱਟੀ? ਅੱਛਾ ਅੱਛਾ।
ਤੇ ਅਸੀਂ ਤਿੰਨ ਤਿੰਨ ਚਾਰ ਵਾਰੀ ਪਟਵਾਰੀ ਨੇ ਸਾਨੂੰ ਟਾਈਮ ਦੇ ਕੇ ਵੀ ਅਸੀਂ ਮਿਣਤੀ ਕਰਨ ਆਵਾਂਗੇ, ਤੇ ਉਹ ਸਾਨੂੰ ਲਾਰਾ ਲਾ ਕੇ ਟਾਲ ਜਾਂਦੇ ਨੇ, ਇਹ ਪੈਸੇ ਦੇ ਜਾਂਦੇ ਨੇ ਜੀ ਲੋਕ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਸਾਡੇ ਗਰੀਬਾਂ ਨਾਲ ਧੱਕਾ ਹੋਇਆ, ਇਹਨਾਂ ਦੀ ਕੋਈ ਸੁਣਵਾਈ ਨਹੀਂ।
ਕਿਹਦੇ ਕਿਹਦੇ ਥੱਲੇ ਜ਼ਮੀਨ ਹੈ ਉਹ?
ਇਹ ਤਿੰਨ ਚਾਰ ਜ਼ਿਮੀਂਦਾਰ ਨੇ ਜੀ ਨਾ ਥੱਲੇ ਆ ਜੀ।
ਕੋਈ ਰਿਕਾਰਡ ਹੈਗਾ?
ਰਿਕਾਰਡ ਪ੍ਰੂਫ ਪਏ ਨੇ ਸਾਰੇ ਜੀ ਆਪਣੇ ਕੋਲੇ।
ਅੱਛਾ।
ਉਹਨਾਂ ਦੇ ਲਿਖਤੀ ਰੂਪ ਦੇ ਹੋਏ ਨੇ ਜੋ ਉਹਨਾਂ ਨੇ ਮਿਣਤੀ ਕਰਨ ਆਉਣਾ ਦੀ, ਪਰ ਉਹ ਆਏ ਨਹੀਂ ਹੈਗੇ ਜੀ।
ਅੱਛਾ ਜੀ, ਚਲੋ ਠੀਕ ਹੈ।
ਉਹਨਾਂ ਨੂੰ ਰਿਸ਼ਵਤ ਦੇਤੀ ਜਾਂ ਪੈਸੇ ਦੇਤੇ।
ਚਲੋ ਠੀਕ ਹੈ ਜੀ।